ਕਰ ਕਰੋ ਲਾਲ ਜਪੋ ਵੰਡ ਸਕੋ ਮਾਰਿਆ ਸਿੱਖਾ ਜਗਤੋਤ ਨਾਨਕ ਨਿਰਮਲ ਪੰਥ ਚਲਾ ਜਿਹੜਾ ਸਮੁੱਚੀ ਮਨੁੱਖਤਾ ਨੂੰ ਆਪਣੇ ਚਲਾਇਓ ਲੇਂਦਾ ਗੁਰੂ ਲਾਲਕ ਦਾ ਘਰ ਪਰ ਕੱਲ 7 ਤਰੀਕ ਨੂੰ ਜਿਹੜੀ ਖਬਰ ਆਪਾਂ ਸੁਣਦੇ ਆਂ ਇਹ ਦੇਸ਼ ਦੇ ਪਾਕਿਸਤਾਨ ਭਾਰਤ ਦੀ جنگ ਦੇ ਲਾਲ ਜਾਂ ਇੱਕ ਦੂ ਕਾ ਗੋਲੇ ਚੱਲ ਕੇ ਤੇ ਦੋਵੇਂ ਪਾਸੇ ਮੁਖਤਾਰਾ ਨੁਕਸਾਨ ਹੋਇਆ ਤੇ ਕੋਈ ਚੰਗੀ ਗੱਲ ਨਹੀਂ ਹੈ ਕਿਉਂਕਿ ਜੰਗ ਲੜਨ ਵਾਸਤੇ ਸਿਰਫ ਪੰਜਾਬ ਦੀ ਧਰਤੀ ਨੂੰ ਕਿਉਂ ਚੁਣਿਆ ਜਾਂਦਾ ਹੈ ਜਿਵੇਂ ਕਿ ਬੰਦੇ ਵਾਸੀ ਪੜਦਾ ਪੰਜਾਬ ਨਹੀਂ ਦਾ ਪੰਜਾਬ 1947 ਦੀ ਵੰਡ ਤੋਂ ਲੈ ਕੇ ਅੱਜ ਤੱਕ ਇਹ ਸੰਤਾਪ ਜਿਹੜਾ ਪੰਜਾਬ ਹੀ ਭੋਗ ਰਿਹਾ ਹੈ ਗੁਜਰਾਤ ਦਾ ਇਲਾਕਾ Rajasthan ਦਾ ਬਾਰਡਰ ਜੇ ਸਰਕਾਰ ਨੂੰ ਲੜਾਈ ਲੜਨ ਦਾ ਸ਼ੌਕ ਹੈ ਤੇ ਉਹਨਾਂ ਰਸਤਿਆਂ ਤੋਂ ਲੜਾਈ ਨਿਢਿਆ ਜਾਵੇ ਜਿਹੜੇ ਸਮੁਤੀ ਲੋਕਾਂ ਨੇ ਆਪਣੇ ਕਲਾਵੇ ਵਿੱਚ ਲੈਦੇ ਨੇ ਲਾਲਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਭਪ ਦਾ ਭਲਾ ਬਾਰ ਬਾਰ ਉਹਨਾਂ ਨੂੰ ਸੁਖੀ ਵਸਦੇ ਲੋਕਾਂ ਨੂੰ ਪਤਾ ਨਹੀਂ ਇਸ ਤੋਂ ਪਹਿਲਾਂ ਕਿੰਨੀ ਵਾਰੀ ਉਜਾੜਿਆ ਗਿਆ ਤੇ ਉਹਨਾਂ ਲੋਕਾਂ ਨੂੰ ਪੁੱਛਿਆ ਜਾਵੇ ਜਿਹੜੇ ਬਾਰਡਰਾਂ ਦੇ ਤੇ ਗੁਰੂ ਲਾਲਕ ਪਾਸ਼ਾ ਮਾਰੇ ਵਿਆਸੇ ਅਨੁਸਾਰ ਕੀਰਤ ਕਰਦੇ ਨੇ ਆਪਣੇ ਜ਼ਿੰਮੇਵਾਰ ਦੁਕਾਨਦਾਰੀ ਵਪਾਰ ਪਰਿਵਾਰ ਚਲਾਉਂਦੇ ਨੇ ਤੇ ਉਹਨਾਂ ਨੂੰ ਆਪਣੇ ਘਰ ਛੱਡ ਕੇ ਆਪਣੇ ਰਿਸ਼ਤੇਦਾਰਾਂ ਕੋਲ ਜਾਣ ਵਾਸਤੇ ਮਜਬੂਰ ਹੋਣਾ ਪੈ ਰਿਹਾ ਹੈ ਇਸ ਕਰਕੇ ਦੋਨੋਂ ਪਾਸਿਆਂ ਦੀ ਸਰਕਾਰਾਂ ਨੂੰ ਇਸ ਗੱਲ 'ਤੇ ਵੱਲ ਧਿਆਨ ਦੇਣਾ ਚਾਹੀਦਾ ਹੈ ਕਿ ਭਾਈ ਮਨੁੱਖਤਾ ਦਾ ਕਾਰਨਾ ਨਾ ਕਰੋ ਵੱਧ ਤੋਂ ਵੱਧ ਆਪਸ ਵਿੱਚ ਬੈਠ ਕੇ ਜੇ ਇਹ ਮਸਲੇ ਸੁਲਝਾਏ ਜਾ ਸਕਦੇ ਜੇ ਪਹਲ ਗਾਵ ਘਟਨਾ ਦੀ ਗੱਲ ਕਰੀਏ ਤੇ ਬਹੁਤ ਦੁਖਦਾਈ ਘਟਨਾ ਹੈ ਪਰ ਕਿਉਂ ਲੋਕ ਕਿਥੋਂ ਆਏ ਕਿਸੇ ਦੱਸਿਆ ਕਿਉਂਕਿ ਬਹੁਤੇ ਲੋਕ ਤੇ ਕਹਿ ਰਹੇ ਕਿ ਭਾਰਤ ਦੇ ਵਿੱਚ ਉਪਦੇ ਨੇ ਤੇ ਜੇ ਸਾਨੂੰ ਇਹ ਨਾ ਪਤਾ ਕਿ ਸਾਨੂੰ ਤਗੜਾ ਸੌਣ ਚਾ ਰਹੀਆਂ ਕਿ ਭਾਰਤ ਸਰਕਾਰ ਨੂੰ ਇਹ ਪਤਾ ਲੱਗ ਗਿਆ ਕਿ ਪਾਕਿਸਤਾਨ ਦਾ ਇੱਕ ਪਾਇਲਟ ਜਿਹੜਾ ਉਹਨੇ ਆਪਣਾ ਸਾਰਾ ਪਰਿਵਾਰ ਜੂ ਯਾਰਕ ਟੇਹਲਾਣੀ ਜਗ੍ਹਾ ਤੇ ਭੇਜ ਦਿੱਤਾ ਯੂ ایس এ ਭੇਜ ਦਿੱਤਾ ਤੇ ਸਾਨੂੰ ਇਹ ਨਾ ਪਤਾ ਲੱਗਿਆ ਕਿ ਪਹਲਗਾਮ ਦੇ ਵਿੱਚ ਕਤਲਾ ਕਰਨ ਵਾਲੇ ਜਿਹੜੇ ਉਹ ਕਿੱਥੇ ਚਲੇ ਗਏ ਕਿ ਪੀਤ ਸਿੰਧਪੁਰਾ ਦੇ ਵਿੱਚ ਸਿੱਖ ਮਾਰੇ ਗਏ ਉਹਨਾਂ ਦਾ ਕਿਸੇ ਨੇ ਕਦੀ ਧਿਆਨ ਨਹੀਂ ਕੀਤਾ ਦਿੱਲੀ ਵਿੱਚ ਦੰਗੇ ਹੋਏ ਉਹਨਾਂ ਦੀ ਕਿਸੇ ਨੇ ਕੋਸ਼ ਪੜਤਾਲ ਨਹੀਂ ਕੀਤੀ ਅੱਜ ਜਲਦ ਲੱਗਣ ਦੀ ਅਸਾਰ ਨੇ ਤੇ ਸਿੱਖ ਗੁਰੂਆਂ ਦਾ ਵਾਸਤਾ ਪਾਇਆ ਜਾ ਰਿਹਾ ਹੈ ਸਿੱਖਾਂ ਦੀਆਂ ਕੁਰਬਾਨੀਆਂ ਦਾ ਕੀਤਾ ਆ ਗਿਆ ਅੱਜ ਤੱਕ ਕਿਸੇ ਨੇ ਸਿੱਖਾਂ ਦੀਆਂ ਕੁਰਬਾਨੀਆਂ ਦੀ ਯਾਦ ਹੀ ਨਹੀਂ ਆਈ ਕਿ ਸਿੱਖ ਕਿੰਨੇ ਕਾਲੇ ਪਾਣੀ ਗਏ ਕਿੰਨੇ ਨੂੰ ਦੇਸ਼ ਨਿਕਾਲਾ ਕੀਤਾ ਕਿੰਨਿਆਂ ਦੀਆਂ ਪ੍ਰਾਪਰਟੀਆਂ ਖੁਰਕ ਕੀਤੀਆਂ ਤੇ ਜਿਨ੍ਹਾਂ ਨੇ ਇਸ ਦੇਸ਼ ਵਾਸਤੇ ਹੱਸ ਕੇ ਫਾਸੀ ਦੇ ਰਸੇ ਤੇ ਮੈਂ ਉਹਨਾਂ ਨੂੰ ਵਾਰ-ਵਾਰ ਉਜਾੜਨ ਵਾਸਤੇ ਸਮਝਦੇ ਹਕੂਮਤਾਂ ਨੇ ਤੇ ਜਿਹੜਾ ਤਹਈਆ ਕੀਤਾ ਇਹ ਅੱਜ ਦਾ ਨਹੀਂ ਇਹ 552 ਸਾਲ ਪਹਿਲਾਂ ਜਿਹੜਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਜੰਜੂ ਦਾ ਖੰਨਣ ਕੀਤਾ ਸੀ ਕਿ ਭਾਈ ਜੇ ਜਨੇਊ ਪੌਣਾ ਹੀ ਆ ਤੇ ਛੁੱਭ ਬਣਾਵਾ ਜਨੇਊ ਪਾਓ ਕਿ ਜਨੇਊ ਜਿਹੜਾ ਹੈ ਉਹ ਇਹੋ ਜਿਹਾ ਹੋਣਾ ਤੇ ਇਹਦਾ ਇਹ ਸਬਰ ਸੰਤੋਖ ਵਾਲਾ ਹੋਵੇ ਜਪਸਤ ਵਾਲਾ ਹੋਵੇ ਤੇ ਸਤਿਗੁਰੂ ਜੀ ਨਾਨਕ ਪਾਤਸ਼ਾਹ ਮਹਾਰਾਜ ਨੇ ਪਾੜਿਆਂ ਨੂੰ ਕਿਹਾ ਸੀ ਕਿ ਇਹ ਜਨੇਊ ਜੀਕ ਸਹੀ ਤਾਂ ਪਾੜੇ ਘੱਤ ਇਹ ਉਸ ਟਾਈਮ ਤੋਂ ਹੀ ਇਸ ਭਾਰਤ ਦੇ ਅਣਖੀ ਗੈਰਤੀ ਭਰੇ ਹੋਏ ਲੋਕਾਂ ਦੇ ਹਿਰਦੇ ਜਿਹੜੇ ਆ ਉਹਨਾਂ ਨੂੰ ਦਬਾਉਣ ਵਾਸਤੇ ਯਤਨ ਕਰ ਰਿਹਾ ਸੀ 553 ਸਾਲ ਤੋਂ ਤੇ ਜੇ ਭਾਈ ਲੜਨਾ ਹੀ ਆ ਤੇ ਜਿਵੇਂ ਗੁਲਾਮਿਕ ਪਾਤਸ਼ਾਹ ਮਹਾਰਾਜ ਨੇ ਬਾਬਰ ਨੂੰ ਜਾਬਰ ਕਿਹਾ ਸੀ ਨਾ ਤੇ ਇਸ ਤਰ੍ਹਾਂ ਸਿੱਧੇ ਹੋ ਕੇ ਉਹਨਾਂ ਦੇ ਨਾਲ ਲੜੋ ਤੇ ਜਿਹੜੀ ਆਮ ਲੋਕਤਾ ਜਿਹੜੀ ਆਮ ਕਿਰਤ ਕਰਨ ਵਾਲੇ ਨਾਮ ਜਪਣ ਵਾਲੇ ਵੰਡ ਕੇ ਛਕਣ ਵਾਲੇ ਉਹ ਪੰਜਾਬ ਦਾ ਹਿੰਦੂ ਹੈ ਸਾਰੇ ਪੰਜਾਬ ਦਾ ਮੁਸਲਮਾਨ ਹੈ ਤੇ ਪੰਜਾਬ ਦੇ ਭਾਵੇਂ ਪੰਜਾਬ ਦਾ ਇਸਾਈ ਜੈਨੂ ਬੋਧੀ ਕਿਸੇ ਵੀ ਧਰਮ ਨਾਲ ਸੰਬੰਧਿਤ ਹੈ ਪੰਜਾਬ ਦੇ ਲੋਕ ਜਿਹੜੇ ਨੇ ਸਾਰੇ ਸਰਬੱਤ ਦਾ ਭਲਾ ਮੰਗਦੇ ਆ ਸਰਬੱਤ ਦਾ ਭਾਵ ਕੇ ਵਿਸ਼ਵ ਭਰ ਦਾ ਭਲਾ ਇਸ ਕਰਕੇ बार-बार ਇਹਨਾਂ ਲੋਕਾਂ ਨੂੰ ਪਰੇਸ਼ਾਨ ਨਾ ਕਰੋ ਜੇ ਤੁਹਾਨੂੰ ਸ਼ੌਕ ਹੈ ਜੰਗ ਲੜਨ ਦਾ ਤੇ ਭਾਈ ਆਪਣੇ ਰਸਤੇ ਗੁਜਰਾਤ ਦੇ ਰਾਜਸਥਾਨ ਦੇ ਰਸਤੇ ਤੇ ਜਾ ਕੇ ਲੜੋ ਲੋਕਾਂ ਦੇ ਸਾਹ ਕਿਰਪਾ ਕਰ ਲੋ ਜਿੱਤੇ ਪਾਕਿਸਤਾਨ ਦੇ ਲੋਕਾਂ ਦਾ ਵੀ ਨੁਕਸਾਨ ਹੋਇਆ ਉੱਥੇ ਭਾਰਤ ਦੇ ਵੀ ਪੁਲਖ ਜ਼ਿਲ੍ਹੇ ਦੇ ਵਿੱਚ ਗੁਰੂ ਘਰ ਦੇ ਗਰੰਤੀ ਸਿੰਘ ਜਿਹੜੇ ਆ ਉਹਨਾਂ ਨੂੰ ਸਹਾਦਤ ਦਾ ਜੌਲ ਪੀਣਾ ਪਿਆ ਪੀਰਤਨ ਕਰਦੇ ਆ ਜਦੋਂ ਕੋਈ ਪਹਿਲਾ ਆਰਮੀ ਦੇ ਵੀ ਕੋ ਰਿਟਾਇਰ ਹੋਏ ਤੇ ਫਿਰ ਪੁਲਖ ਦੇ ਗੁਰਦੁਆਰੇ ਵਿੱਚ ਰਾਜੀ ਸਿੰਘ ਜੋ ਸੇਵਾ ਨਿਭਾ ਰਹੇ ਸੀ ਇਸ ਕਰਕੇ ਗੁਰੂ ਸਾਹਿਬ ਕਿਰਪਾ ਕਰਨ ਸਮੁੱਚੀ ਮਨੁੱਖਤਾ ਦੇ ਵਿੱਚ ਸ਼ਾਂਤੀ ਜਿੱਥੇ ਪੰਜ ਪਿਆਰੇ ਸਹਿਬਾਨਾਂ પાસે ਸੰਗਤ ਨੇ ਵੀ ਅਗਰ ਕੋਈ ਪਿਆਰ ਸਮਾਜ ਨੂੰ ਦੇ ਕੇ ਅਰਦਾਸ ਕਰਾਈਏ ਉਹ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਰੇ ਸਭ ਦਾ ਭਲਾ ਉਥੇ ਆਪਾਂ ਸਾਰੇ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਸਿੱਖ ਡਰਦਾ ਨਹੀਂ ਹੈ ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਸੱਚ ਦਾ ਮਾਰਗ ਦੱਸਿਆ ਕਿ ਬੋਲੀਏ ਸੱਚ ਧਰਮ ਝੂਠ ਨਾ ਬੋਲੀਏ ਪਰ ਨਜਾਇਜ਼ ਜੋ ਕਿਸੇ ਤੰਗ ਤਰੀਕੇ ਨਾਲ ਸੁਖੀ ਵੱਸਦੇ ਲੋਕਾਂ ਨੂੰ ਉਜਾੜਨ ਦੀ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉਹ ਮਾਰੀ ਗਏ ਨਾ ਭਾਈ ਦੋਹਾਂ ਦੇਸ਼ਾਂ ਦੀਆਂ ਸਰਕਾਰਾਂ ਨੂੰ ਮੇਰੇ ਬੈਰ ਕਿਸ ਮਸਲੇ ਨੂੰ ਸੁਲਝਾਉਣਾ ਚਾਹੀਦਾ ਹੈ ਭਾਨ ਪ੍ਰਸਾਦਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦਾ ਘਰ ਸ੍ਰੀ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਸੰਸਥਾ ਕਿਰਤ ਕਰੋ ਲਾਲ ਜੋਤੋਂ ਵੰਡਿ ਛਕੋ ਮਾਰਿਆ ਸਿਕਾ ਜਗਤੂਤ ਨਾਨਕ ਨਿਰਮਲ ਪੰਥ ਚਲਾਇਆ ਜਿਹੜਾ ਸਮੁੱਚੀ ਮਨੁੱਖਤਾ ਨੂੰ ਆਪਣੇ ਚਲਾਇਆ ਤੇ ਲੇਂਦਾ ਗੁਰੂ ਨਾਨਕ ਦਾ ਘਰ ਪਰ ਕੱਲ 7 ਤਰੀਕ ਨੂੰ ਜਿਹੜੇ ਖਬਰ ਆਪਾਂ ਸੁਣਦੇ ਆਂ ਇਹ ਦੇਸ਼ ਦੇ ਪਾਕਿਸਤਾਨ ਭਾਰਤ ਦੀ جنگ ਦੇ ਲਾਲ ਜਾਂ ਇੱਕ ਆਦੂ ਕਾ ਗੋਲੇ ਚੱਲ ਕੇ ਤੇ ਬੇਪਾਸੇ ਮਨੁੱਖਤਾ ਦਾ ਨੁਕਸਾਨ ਹੋਇਆ ਇਹ ਕੋਈ ਚੰਗੀ ਗੱਲ ਨਹੀਂ ਹੈ ਕਿਉਂਕਿ ਜੰਗ ਲੜਨ ਵਾਸਤੇ ਸਿਰਫ ਪੰਜਾਬ ਦੀ ਧਰਤੀ ਨੂੰ ਚੁਣਿਆ ਜਾਂਦਾ ਹੈ ਜਿਵੇਂ ਕਿ ਦੋਨੇ ਵਾਸੀ ਨਰਦਾ ਪੰਜਾਬ ਨਹੀਂਦਾ ਪੰਜਾਬ 1947 ਦੀ ਵੰਡ ਤੋਂ ਲੈ ਕੇ ਅੱਜ ਤੱਕ ਇਹ ਸੰਤਾਪ ਜਿਹੜਾ ਪੰਜਾਬ ਹੀ ਭੋਗ ਰਿਹਾ ਏ ਗੁਜਰਾਤ ਦਾ ਇਲਾਕਾ Rajasthan ਦਾ ਬਾਰਡਰ ਜੇ ਸਰਕਾਰ ਨੂੰ ਲੜਾਈ ਲੜਨ ਦਾ ਸ਼ੌਕ ਆ ਤੇ ਉਹਨਾਂ ਰਸਤਿਆਂ ਤੋਂ ਲੜਾਈ ਨਿੜਿਆ ਜਾ ਉਹ ਜਿਹੜੇ ਸਮੁੱਚੀ ਮਨੁੱਖਤਾ ਨੇ ਆਪਣੇ ਕਲਾਵੇ ਵਿੱਚ ਲਾਉਦੇ ਨੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਭਤ ਦਾ ਭਲਾ ਬਾਰ-ਬਾਰ ਉਹਨਾਂ ਨੂੰ ਸੁਖੀ ਵਸਦੇ ਲੋਕਾਂ ਨੂੰ ਪਤਾ ਨਹੀਂ ਇਸ ਤੋਂ ਪਹਿਲਾਂ ਕਿੰਨੀ ਵਾਰੀ ਇਹ ਜਾੜਿਆ ਗਿਆ ਤੇ ਉਹਨਾਂ ਲੋਕਾਂ ਨੂੰ ਪੁੱਛਿਆ ਜਾਵੇ ਜਿਹੜੇ ਬਾਰਡਰਾਂ ਦੇ ਉੱਤੇ ਗੁਰੂ ਲਾਲ ਪਾਸ਼ਾ ਵਾਲੇ ਵਿਆਸੇ ਅਨੁਸਾਰ ਕੀਰਤ ਕਰਦੇ ਨੇ ਆਪਣੇ ਜ਼ਿੰਮੇਵਾਰ ਦੁਕਾਨਦਾਰੀ ਵਪਾਰ ਪਰਿਵਾਰ ਚਲਾਉਂਦੇ ਨੇ ਤੇ ਉਹਨਾਂ ਨੂੰ ਆਪਣੇ ਘਰ ਛੱਡ ਕੇ ਆਪਣੇ ਰਿਸ਼ਤੇਦਾਰਾਂ ਕੋਲ ਜਾਣ ਵਾਸਤੇ ਮਜਬੂਰ ਹੋਣਾ ਪੈ ਰਿਹਾ ਹੈ ਇਸ ਕਰਕੇ ਦੋਨੋਂ ਪਾਸਿਆਂ ਦੀ ਸਰਕਾਰਾਂ ਨੂੰ ਇਸ ਗੱਲ ਤੇ ਵੀ ਧਿਆਨ ਦੇਣਾ ਚਾਹੀਦਾ ਹੈ ਕਿ ਭਾਈ ਮਨੁੱਖਤਾ ਦਾ ਕਾਰਨਾ ਨਾ ਕਰੋ ਵੱਧ ਤੋਂ ਵੱਧ ਆਪਸ ਵਿੱਚ ਬੈਠ ਕੇ ਜੇ ਇਹ ਮਸਲੇ ਸੁਲਝਾਏ ਜਾ ਸਕਦੇ ਜੇ ਪਹਲ गावा ਘਟਨਾ ਦੀ ਗੱਲ ਕਰੀਏ ਤੇ ਬਹੁਤ ਦੁਖਦਾਈ ਘਟਨਾ ਹੈ ਪਰ ਕਿਉਂ ਲੋਕ ਕਿਥੋਂ ਆਏ ਕਿਸੇ ਦੱਸਿਆ ਕਿਉਂਕਿ ਬਹੁਤੇ ਲੋਕ ਤੇ ਕਹਿ ਰਹੇ ਕਿ ਭਾਰਤ ਦੇ ਵਿੱਚ ਰੁਪਧੇ ਨੇ ਤੇ ਜੇ ਸਾਨੂੰ ਇਹ ਨਾ ਪਤਾ ਕਿ ਸਾਨੂੰ ਤਗੜਾ ਸੌਣੇ ਚਾਰੀਆਂ ਕਿ ਭਾਰਤ ਸਰਕਾਰ ਨੂੰ ਇਹ ਪਤਾ ਲੱਗ ਗਿਆ ਕਿ ਪਾਕਿਸਤਾਨ ਦਾ ਇੱਕ ਪਾਇਲਟ ਜਿਹੜਾ ਉਹਨੇ ਆਪਣਾ ਸਾਰਾ ਪਰਿਵਾਰ 뉴ਯਾਰਕ ਕੋਈ ਫਲਾਣੀ ਜਗ੍ਹਾ ਤੇ ਭੇਜ ਦਿੱਤਾ ਯੂਐਸਏ ਭੇਜ ਦਿੱਤਾ ਤੇ ਸਾਨੂੰ ਵੀ ਇਹਨਾਂ ਪਤਾ ਲੱਗਿਆ ਕਿ ਪਹਿਰਗਾਮ ਦੇ ਵਿੱਚ ਕੱਦਲਾ ਕਰਨ ਵਾਲੇ ਜਿਹੜੇ ਉਹ ਕਿੱਥੇ ਚਲੇ ਗਏ ਪਿੱਤੀ ਸਿੰਘ ਪੁਰਾ ਦੇ ਵਿੱਚ ਸਿੱਖ ਮਾਰੇ ਗਏ ਉਹਨਾਂ ਦਾ ਕਿਸੇ ਨੇ ਕਦੀ ਧਿਆਨ ਨਹੀਂ ਕੀਤਾ ਦਿੱਲੀ ਵਿੱਚ ਦੰਗੇ ਹੋਏ ਉਹਨਾਂ ਦੀ ਕਿਸੇ ਨੇ ਕੋਸ਼ ਪੜਤਾਲ ਨਹੀਂ ਕੀਤੀ ਅੱਜ ਜਲਦ ਲੱਗਣ ਦੀ ਅਸਾਰ ਨੇ ਤੇ ਸਿੱਖ ਗੁਰੂਆਂ ਦਾ ਵਾਰਤਾ ਪਾਇਆ ਜਾ ਰਿਹਾ ਹੈ ਸਿੱਖਾਂ ਦੀਆਂ ਕੁਰਬਾਨੀਆਂ ਦਾ ਕੀਤਾ ਆ ਗਿਆ ਅਜੇ ਤੱਕ ਕਿਸੇ ਨੇ ਸਿੱਖਾਂ ਦੀਆਂ ਕੁਰਬਾਨੀਆਂ ਦੀ ਯਾਦ ਹੀ ਨਹੀਂ ਆਈ ਕਿ ਸਿੱਖ ਕਿੰਨੇ ਕਾਲੇ ਪਾਣੀ ਗਏ ਕਿੰਨੇ ਨੇ ਦੇਸ਼ ਨਕਾਲਾ ਕੀਤਾ ਕਿੰਨਿਆਂ ਦੀਆਂ ਪ੍ਰਾਪਰਟੀਆਂ ਖੁਰਕ ਕੀਤੀਆਂ ਤੇ ਜਿਨ੍ਹਾਂ ਨੇ ਇਸ ਦੇਸ਼ ਵਾਸਤੇ ਹੱਸ ਕੇ ਫਾਸੀ ਦੇ ਰਸੇ ਤੇ ਲੰਘ ਉਹਨਾਂ ਨੂੰ ਵਾਰ-ਵਾਰ ਉਜਾੜਨ ਵਾਸਤੇ ਸਮਝਦੇ ਹਕੂਮਤਾਂ ਨੇ ਕਿ ਜਿਹੜਾ ਤਹਈਆ ਕੀਤਾ ਹੈ ਅੱਜ ਦਾ ਨਹੀਂ 555 ਸਾਲ ਪਹਿਲਾਂ ਜਿਹੜਾ ਗੁਰੂ ਨਾਨਕ ਪ੍ਰਕਾਸ਼ਾ ਮਹਾਰਾਜ ਨੇ ਜੰਜੂ ਦਾ ਖੰਨਣ ਪੀਤਾ ਸੀ ਕਿ ਭਾਈ ਜੇ ਜਨੇਊ ਪੌਣਾ ਹੀ ਆ ਤੇ ਛੁਭ ਬਣਾਵਾ ਜਨੇਊ ਪਾਓ ਕਿ ਜਨੇਊ ਜਿਹੜਾ ਹੈ ਉਹ ਇਹ ਜਹਾਣ ਹੈ ਤੇ ਇਹਦਾ ਹੈ ਅਗਰ ਸੰਤੋਖ ਵਾਲਾ ਹੋਵੇ ਜੱਪਤ ਵਾਲਾ ਹੋਵੇ ਤੇ ਸਤਿਗੁਰੂ ਜੀ ਨਾਲ ਪਾਸ਼ਾ ਮਹਾਰਾਜ ਨੇ ਪਾੜਿਆਂ ਨੂੰ ਕਿਹਾ ਸੀ ਕਿ ਇਹ ਜਨੇਊ ਜੀਕ ਹੈ ਸਹੀ ਤਾਂ ਪਾੜੇ ਘੱਟ ਇਹ ਉਸ ਟਾਈਮ ਤੋਂ ਇਸ ਭਾਰਤ ਦੇ ਅਣਖੀ ਗੈਰਤੀ ਭਰੇ ਹੋਏ ਲੋਕਾਂ ਦੇ ਹਿਰਦੇ ਜਿਹੜੇ ਆ ਉਹਨਾਂ ਨੇ ਬਿਬਾਉਣ ਵਾਸਤੇ ਯਤਨ ਕਰ ਰਹੇ ਆ 553 ਸਾਲ ਤੋਂ ਤੇ ਜੇ ਭਾਈ ਲੜਦਾ ਹੀ ਆ ਤੇ ਜਿਵੇਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਬਾਬਰ ਨੂੰ ਜਾਬਰ ਕਿਹਾ ਸੀ ਨਾ ਤੇ ਉਸ ਤਰ੍ਹਾਂ ਸਿੱਧੇ ਹੋ ਕੇ ਉਹਨਾਂ ਦੇ ਨਾਲ ਲੜੋ ਇਹ ਜਿਹੜੀ ਆਮ ਸੁਨੁਖਤਾ ਜਿਹੜੀ ਆਮ ਕਰਤ ਕਰਨ ਵਾਲੇ ਨਾਮ ਜਪਣ ਵਾਲੇ ਵੰਡ ਕੇ ਛਕਣ ਵਾਲੇ ਉਹ ਪਾਉਂ ਕਨਿਆਦ ਦਾ ਹਿੰਦੂ ਹੈ ਭਾਵੇਂ ਪੰਜਾਬ ਦਾ ਮੁ슬ਮਾਨ ਹੈ ਤੇ ਪੰਜਾਬ ਦੇ ਭਾਵੇਂ ਪੰਜਾਬ ਦਾ ਇਸਾਈ ਜੈਨੂ ਬੋਧੀ ਕਿਸੇ ਵੀ ਧਰਮ ਨਾਲ ਸੰਬੰਧਿਤ ਹੈ ਪੰਜਾਬ ਦੇ ਲੋਕ ਜਿਹੜੇ ਨੇ ਸਾਰੇ ਸਰਬੱਤ ਦਾ ਭਲਾ ਮੰਗਦੇ ਆ ਸਰਬੱਤ ਦਾ ਭਾਵ ਕੇ ਵਿਸ਼ਵ ਭਰ ਦਾ ਭਲਾ ਇਸ ਕਰਕੇ ਬਾਰ-ਬਾਰ ਇਹ ਲੋਕਾਂ ਨੂੰ ਪਰੇਸ਼ਾਨ ਨਾ ਕਰੋ ਜੇ ਤੁਹਾਨੂੰ ਸ਼ੌਕ ਹੈ ਜੰਗ ਲੜਨ ਦਾ ਤੇ ਭਾਈ ਆਪਣੇ ਰਸਤੇ ਗੁਜਰਾਤ ਦੇ ਰਾਜਸਥਾਨ ਦੇ ਰਸਤੇ ਤੇ ਜਾ ਕੇ ਲੜੋ ਕੋ ਨਾਨਕ ਸਾਹਿਬ ਕਿਰਪਾ ਕਰਨ ਦਿੱਤੇ ਪਾਕਿਸਤਾਨ ਦੇ ਲੋਕਾਂ ਦਾ ਵੀ ਨੁਕਸਾਨ ਹੋਇਆ ਉੱਥੇ ਭਾਰਤ ਦੇ ਵੀ ਕੁਲਕ ਜिले ਦੇ ਵਿੱਚ ਗੁਰੂ ਘਰ ਦੇ ਗਰਲ ਸਿੰਘ ਜਿਹੜੇ ਆ ਉਹਨਾਂ ਨੂੰ ਇਹ ਹਾਦਸਾ ਜਵਲ ਪੀਣਾ ਪਿਆ ਕੀਰਤਨ ਕਰਦੇ ਜਦੋਂ ਕੋਈ ਪਹਿਲਾ ਆਰਮੀ ਦੇ ਵੀ ਰਿਟਾਇਰ ਹੋਏ ਤੋ ਫਿਰ ਪੰਜ ਦੇ ਗੁਰਦੁਆਰੇ ਵਿੱਚ ਡਾਗੀ ਸਿੰਘ ਜੋ ਸੇਵਾ ਨਿਭਾ ਰਹੇ ਸੀ ਇਸ ਕਰਕੇ ਗੁਰੂ ਸਾਹਿਬ ਕਿਰਪਾ ਕਰਨ ਸਮੁੱਚੀ ਮਨੁੱਖਤਾ ਦੇ ਵਿੱਚ ਇੱਕ ਸ਼ਾਂਤੀ ਜਿੱਥੇ ਪੰਜ ਪਿਆਰੇ ਸਹਿਬਾਨਾਂ ਪਾਸੋਂ ਸੰਗਤ ਨੇ ਵੀ ਅਮਰ ਸੰਚਾਰ ਸਮਾਜ ਨੂੰ ਵੀ ਅਰਦਾਸ ਕਰਾਈ ਏ ਉਹ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਭ ਦਾ ਭਲਾ ਉਥੇ ਆਪਾਂ ਸਾਰੇ ਪ੍ਰਬੰਧ ਦੇ ਭਲੇ ਦੀ ਅਰਦਾਸ ਕਰੀਏ ਸਿੱਖ ਡਰਦਾ ਨਹੀਂ ਏ ਲੋਕੇ ਗੁਰੂ ਸਾਹਿਬ ਨੇ ਸਾਨੂੰ ਸੱਚ ਦਾ ਮਾਰਗ ਦੱਸਿਆ ਕਿ ਬੋਲੀਏ ਸੱਚ ਧਰਮ ਝੂਠ ਨਾ ਬੋਲੀਏ ਪਰ ਨਜਾਇਜ਼ ਜੋ ਕਿਸੇ ਗਲਤ ਤਰੀਕੇ ਨਾਲ ਸੁਖੀ ਬਸਦੇ ਲੋਕਾਂ ਨੂੰ ਉਜਾੜਨ ਦੀ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉਹ ਮਰੀ ਗਏ ਨੇ ਭਾਈ ਦੋਹਾਂ ਦੇਸ਼ਾਂ ਦੀ ਸਰਕਾਰਾਂ ਨੂੰ ਮਿਲ ਬੈਠ ਕੇ ਇਸ ਮਸਲੇ ਨੂੰ ਸੁਲਝਾਉਣਾ ਚਾਹੀਦਾ ਹੈ ਭਾਨ ਪਰ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਦਾ ਘਰ ਸਿੱਦੇ ਦਰਬਾਰ ਸਾਹਿਬ ਸਾਚ ਗਣੇ ਸ੍ਰੀ ਹਰਮੰਦਰ ਸਾਹਿਬ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਫਲਸਫਾ ਕਿਰਤ ਕਰੋ ਨਾਮ ਜਪੋ ਵੰਡ ਛਕੋ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ ਜਿਹੜਾ ਸਮੁੱਚੀ ਮਨੁੱਖਤਾ ਨੂੰ ਆਪਣੇ ਚਲਾਇਆ ਲੈਂਦਾ ਗੁਰੂ ਨਾਨਕ ਦਾ ਘਰ ਪਰ ਕੱਲ 7 ਤਰੀਕ ਨੂੰ ਜਿਹੜੀ ਖਬਰ ਆਪਾ ਸੁਣਦੇ ਆ ਇਹ ਦੇਸ਼ ਦੇ ਪਾਕਿਸਤਾਨ ਭਾਰਤ ਦੀ جنگ ਦੇ ਅਲਾਲ ਜਾਂ ਕਾਡੋ ਕਾ ਗੋਲੇ ਚੱਲ ਕੇ ਤੇ ਬੇਪਾਸੇ ਮਨੁੱਖਤਾ ਦਾ ਨੁਕਸਾਨ ਹੋਇਆ ਇਹ ਕੋ ਚੰਗੀ ਗੱਲ ਨਹੀਂ ਹੈ ਕਿਉਂਕਿ ਜੰਗ ਲੜਨ ਵਾਸਤੇ ਸਿਰਫ ਪੰਜਾਬ ਦੀ ਧਰਤੀ ਨੂੰ ਕਿਉਂ ਚੁਣਿਆ ਜਾਂਦਾ ਹੈ ਜਿਵੇਂ ਕਿ ਦੋਨੇ ਵਾਸੀ ਪੜਦਾ ਪੰਜਾਬ ਨਹੀਂਦਾ ਪੰਜਾਬ 1947 ਦੀ ਵੰਡ ਤੋਂ ਲੈ ਕੇ ਅੱਜ ਤੱਕ ਤੇ ਸੰਤਾਪ ਜਿਹੜਾ ਪੰਜਾਬ ਹੀ ਭੋਗ ਰਿਹਾ ਹੈ ਗੁਜਰਾਤ ਦਾ ਇਲਾਕਾ Rajasthan ਦਾ ਬਾਰਡਰ ਜੇ ਸਰਕਾਰ ਨੂੰ ਲੜਾਈ ਲੜਨ ਦਾ ਸ਼ੌਕ ਹੈ ਤੇ ਉਹਨਾਂ ਰਸਤਿਆਂ ਤੋਂ ਲੜਾਈ ਮਿਲਿਆ ਜਾਵੇ ਜਿਹੜੇ ਸਮੁਤੀ ਮਨਸਤਾ ਨੂੰ ਆਪਣੇ ਕਲਾਵੇ ਵਿੱਚ ਲੈਦੇ ਨੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਭਤ ਦਾ ਪਲਾ ਬਾਰ-ਬਾਰ ਉਹਨਾਂ ਨੂੰ ਸੁੱਕੀ ਵਸਤੇ ਲੋਕਾਂ ਨੂੰ ਪਤਾ ਨਹੀਂ ਇਸ ਤੋਂ ਪਹਿਲਾਂ ਕਿੰਨੀ ਵਾਰੀ ਉਹ ਜਾੜਿਆ ਗਿਆ ਤੇ ਉਹਨਾਂ ਲੋਕਾਂ ਨੂੰ ਪੁੱਛਿਆ ਜਾਵੇ ਜਿਹੜੇ ਬਾਰਡਰਾਂ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਵਾਲੇ ਦੇ ਐਸੇ ਅਨਸਾਰ ਕਿਰਤ ਕਰਦੇ ਨੇ ਆਪਣੇ ਜ਼ਿੰਮੇਵਾਰ ਦੁਕਾਨਦਾਰੀ ਵਪਾਰ ਪਰਿਵਾਰ ਚਲਾਉਂਦੇ ਨੇ ਤੇ ਉਹਨਾਂ ਨੂੰ ਆਪਣੇ ਘਰ ਛੱਡ ਕੇ ਆਪਣੇ ਰਿਸ਼ਤੇਦਾਰਾਂ ਕੋਲ ਜਾਣ ਵਾਸਤੇ ਮਜਬੂਰ ਹੋਣਾ ਪੈ ਰਿਹਾ ਹੈ ਇਸ ਕਰਕੇ ਦੋਨੋਂ ਪਾਸਿਆਂ ਦੀ ਸਰਕਾਰਾਂ ਨੂੰ ਇਸ ਗੱਲ 'ਤੇ ਵੱਲ ਧਿਆਨ ਦੇਣਾ ਚਾਹੀਦਾ ਹੈ ਕਿ ਭਾਈ ਮਨੁੱਖਤਾ ਦਾ ਘਾੜ ਨਾ ਕਰੋ ਵੱਟੋ ਵੱਟ ਆਪਸ ਵਿੱਚ ਬੈਠ ਕੇ ਜੇ ਇਹ ਮਸਲੇ ਸੁਲਝਾਏ ਜਾ ਸਕਦੇ ਜੇ ਕਦ ਲਗਾਵ ਘਟਨਾ ਦੀ ਗੱਲ ਕਰੀਏ ਉਹ ਬੜਾ ਦੁਖਦਾਈ ਘਟਨਾ ਹੈ ਪਰ ਕਿ ਉਹ ਲੋਕ ਕਿੱਥੋਂ ਆਏ ਕਿਸੇ ਦੱਸਿਆ ਕਿਉਂਕਿ ਬਹੁਤੋ ਲੋਕ ਤੇ ਕਹਿ ਰਹੇ ਕਿ ਭਾਰਤ ਦੇ ਵਿੱਚ ਰੁਪਏ ਨੇ ਤੇ ਜੇ ਸਾਨੂੰ ਇੰਨਾ ਪਤਾ ਕਿ ਸਾਨੂੰ ਤਗੜਾ ਸੌਣੇ ਚਾ ਰੀਆਂ ਕਿ ਭਾਰਤ ਸਰਕਾਰ ਨੂੰ ਪਤਾ ਲੱਗ ਗਿਆ ਕਿ ਪਾਕਿਸਤਾਨ ਦਾ ਇੱਕ ਪਾਇਲਟ ਜਿਹੜਾ ਉਹਨੇ ਆਪਣਾ ਸਾਰਾ ਪਰਿਵਾਰ ਉਹ ਯਾਰਕ ਖੇਲਾਨੀ ਜਗ੍ਹਾ ਤੇ ਭੇਜ ਦਿੱਤਾ ਯੂਐਸਏ ਭੇਜ ਦਿੱਤਾ ਇਸ ਸਾਲ ਵੀ ਇਹਨਾਂ ਪਤਾ ਲੱਗਿਆ ਕਿ ਤਹਿਰਗਾਮ ਦੇ ਵਿੱਚ ਕੱਦਲਾ ਕਰਨ ਵਾਲੇ ਜਿਹੜੇ ਉਹ ਕਿੱਥੇ ਚਲੇ ਗਏ। ਕਿਤੀ ਸੰਧਪੁਰਾ ਦੇ ਵਿੱਚ ਸਿੱਖ ਮਾਰੇ ਗਏ ਉਹਨਾਂ ਦਾ ਕਿਸੇ ਨੇ ਕਦੀ ਧਿਆਨ ਨਹੀਂ ਕੀਤਾ। ਦਿੱਲੀ ਵਿੱਚ ਦੰਗੇ ਹੋਏ ਉਹਨਾਂ ਦੀ ਕਿਸੇ ਨੂੰ ਕੋਈ ਚਪੜਾਲ ਨਹੀਂ ਕੀਤੀ। ਅੱਜ ਜੈਲ ਲੱਗਣ ਦੀ ਅਸਾਰ ਨੇ ਤੇ ਸਿੱਖ ਗੁਰੂਆਂ ਦਾ ਵਾਰਤਾ ਪਾਇਆ ਜਾ ਰਿਹਾ ਹੈ ਸਿੱਖਾਂ ਦੀਆਂ ਕੁਰਬਾਨੀਆਂ ਦਾ ਕੀਤਾ ਆ ਗਿਆ। ਅੱਜ ਤੱਕ ਕਿਸੇ ਨੂੰ ਸਿੱਖਾਂ ਦੀਆਂ ਕੁਰਬਾਨੀਆਂ ਦੀ ਯਾਦ ਹੀ ਨਹੀਂ ਆਈ ਕਿ ਸਿੱਖ ਕਿੰਨੇ ਕਾਲੇ ਪਾਣੀ ਗਏ। ਕਿ ਨੇ ਆਨ ਦੇਸ਼ ਨਿਕਾਲਾ ਕੀਤਾ ਕਿੰਨੀਆਂ ਨੇ ਪ੍ਰਾਪਰਟੀਆਂ ਖੁਰਕ ਕੀਤੀਆਂ ਤੇ ਜਿਨ੍ਹਾਂ ਨੇ ਇਸ ਦੇਸ਼ ਵਾਸਤੇ ਹੱਸ ਕੇ ਪਸੀਆਂ ਦੇ ਰਸੇ ਪੀਨੇ ਉਹਨਾਂ ਨੇ ਵਾਰ-ਵਾਰ ਉਜਾੜਨ ਲਈ ਸਮੇਂ ਦੀ ਹਕੂਮਤਾਂ ਨੇ ਤੇ ਜਿਹੜਾ ਤਹਈਆ ਕੀਤਾ ਉਹ ਅੱਜ ਦਾ ਨਹੀਂ 555 ਸਾਲ ਪਹਿਲਾਂ ਜਿਹੜਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਜੰਜੂ ਦਾ ਖੰਨਣ ਕੀਤਾ ਸੀ ਕਿ ਭਾਈ ਦੇ ਜਨੇਊ ਪਾਉਣਾ ਹੈ ਤੇ ਛੁੱਭ ਬਣਾਵਾ ਜਨੇਊ ਪਾਓ ਕਿ ਜਨੇਊ ਜਿਹੜਾ ਹੈ ਉਹ ਇਹੋ ਜਿਹਾ ਹੋਣਾ ਤੇ ਇਹਦਾ ਹੈ ਬਾਬਰ ਸੰਤੋਖ ਵਾਲਾ ਹੋਵੇ ਜਾਂ ਜੱਫਤ ਵਾਲਾ ਹੋਵੇ ਤੇ ਸਤਿਗੁਰੂ ਜੀ ਲਾਲਕ ਪਾਤਸ਼ਾਹ ਮਹਾਰਾਜ ਨੇ ਪਾੜਿਆਂ ਨੂੰ ਕਿਹਾ ਸੀ ਕਿ ਇਹ ਜਨੂ ਜੀਕ ਹੈ ਸਹੀ ਤਾਂ ਪਾੜੇ ਘੱਟ ਇਹ ਉਸ ਟਾਈਮ ਤੋਂ ਇਸ ਭਾਰਤ ਦੇ ਅਣਖੀ ਗੈਰਤੀ ਭਰੇ ਹੋਏ ਲੋਕਾਂ ਦੇ ਹਿਰਦੇ ਜਿਹੜੇ ਆ ਉਹਨਾਂ ਨੂੰ ਦਬਾਉਣ ਵਾਸਤੇ ਯਤਨ ਕਰ ਰਿਹਾ 553 ਸਾਲ ਤੋਂ ਤੇ ਜੇ ਭਾਈ ਲੜਦਾ ਹੀ ਆ ਤੇ ਜੇ ਗੁਰੂ ਲਾਲਕ ਪਾਤਸ਼ਾਹ ਮਹਾਰਾਜ ਨੇ ਬਾਬਰ ਨੂੰ ਜਾਬਰ ਕਿਹਾ ਸੀ ਨਾ ਤੇ ਉਸ ਤਰ੍ਹਾਂ ਸਿੱਧੇ ਹੋ ਕੇ ਉਹਨਾਂ ਦੇ ਨਾਲ ਲੜੋ ਇਹ ਜਿਹੜੀ ਆਮ ਮਨੁੱਖਤਾ ਜਿਹੜੀ ਆਮ ਕਿਰਪ ਕਰਨ ਵਾਲੇ ਨਾਮ ਜਪਣ ਵਾਲੇ ਵੰਦ ਕੇ ਛਕਣ ਵਾਲੇ ਉਹ ਪਾਉ ਪੰਜਾਬ ਦਾ Hindu ਹੋਵੇ ਭਾਵੇਂ ਪੰਜਾਬ ਦਾ ਮੁ슬ਮਾਨ ਹੋਵੇ ਤੇ ਪੰਜਾਬ ਦੇ ਭਾਵੇਂ ਪੰਜਾਬ ਦਾ ਇਸਾਈ ਜੈਨੂ ਬੋਧੀ ਕਿਸੇ ਵੀ ਧਰਮ ਨਾਲ ਸੰਬੰਧਿਤ ਹੈ ਪੰਜਾਬ ਦੇ ਲੋਕ ਜਿਹੜੇ ਨੇ ਸਾਰੇ ਸਰਬੱਤ ਦਾ ਭਲਾ ਮੰਗਦੇ ਆ ਸਰਬੱਤ ਦਾ ਭਾਵ ਕੇ ਵਿਸ਼ਵ ਭਰ ਦਾ ਭਲਾ ਇਸ ਕਰਕੇ बार-बार ਇਹਨਾਂ ਲੋਕਾਂ ਨੂੰ ਪਰੇਸ਼ਾਨ ਨਾ ਕਰੋ ਕਿ ਕੋਈ ਹਲੋ ਸ਼ੌਕ ਹੈ ਜੰਗ ਲੜੰਦਾ ਤੇ ਭਾਈ ਆਪਣੇ ਰਸਤੇ ਗੁਜਰਾਤ ਦੇ ਰਾਜਸਥਾਨ ਦੇ ਰਸਤੇ ਤੇ ਜਾ ਕੇ ਲੜੋ ਜੋ ਨਾਲਬਾਬ ਸਾਹਿਬ ਕਿਰਪਾ ਕਰਨ ਜਿੱਤੇ ਪਾਕਿਸਤਾਨ ਦੇ ਲੁਧਕਾਵੀ ਨੁਕਸਾਨ ਹੋਇਆ ਉੱਥੇ ਭਾਰਤ ਦੇ ਵੀ ਪੁਲਖ ਜ਼ਿਲ੍ਹੇ ਦੇ ਵਿੱਚ ਗੁਰੂ ਘਰ ਦੇ ਗਰਲ ਸਿੰਘ ਜਿਹੜੇ ਆ ਉਹਨਾਂ ਨੂੰ ਹਾਦਸੇ ਦਾ ਜ਼ਖਲ ਪੀਣਾ ਪਿਆ ਕੀਰਤਨ ਕਰਦੇ ਜਦੋਂ ਕੋਈ ਪਹਿਲਾ ਆਰਮੀ ਦੇ ਵੀ ਕੋ ਰਿਟਾਇਰ ਹੋਏ ਤੇ ਫਿਰ ਪੁਲਖ ਦੇ ਗੁਰਦੁਆਰੇ ਵਿੱਚ ਰਾਜੀ ਸਿੰਘ ਜੋ ਸੇਵਾ ਨਿਭਾ ਰਹੇ ਸੀ ਇਸ ਕਰਕੇ ਗੁਰੂ ਸਾਹਿਬ ਕਿਰਪਾ ਕਰਨ ਸਮੁੱਚੀ ਮਨੁੱਖਤਾ ਦੇ ਵਿੱਚ ਸ਼ਾਂਤੀ ਜਿੱਥੇ ਪੰਜ ਪਿਆਰੇ ਸਾਹਿਬਾਨ ਆਲਾ ਪਾਸਾ ਸੰਗਤ ਨੇ ਵੀ ਅਮਰ ਸੰਤਿਆਰ ਸਮਾਗਮ ਦੇ ਵਿੱਚ ਅਰਦਾਸ ਕਰਾਈ ਏ ਗੁਰਨਾਕ ਨਾਮ ਤੜ ਵੀ ਕਲਾ ਤੇਰੇ ਭਾਰੇ ਸਭ ਦਾ ਭਲਾ ਉਥੇ ਆਪਾਂ ਸਾਰੇ ਪ੍ਰਬੰਧ ਦੇ ਭਲੇ ਦੀ ਅਰਦਾਸ ਕਰੀਏ ਸਿੱਖ ਡਰਦਾ ਨਹੀਂ ਏ ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਸੱਚ ਦਾ ਮਾਰਗ ਦੱਸਿਆ ਕਿ ਬੋਲੀਏ ਸੱਚ ਧਰਮ ਝੂਠ ਨਾ ਬੋਲੀਏ ਪਰ ਨਜ਼ਾਇਜ਼ ਜੇ ਕਿਸੇ ਗਲਤ ਤਰੀਕੇ ਨਾਲ ਸੂਫੀ ਵਸਦੇ ਲੋਕਾਂ ਨੂੰ ਉਜਾੜਨ ਦੀ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉਹ ਮਾਰੀ ਗਏ ਨੇ ਭਾਈ ਦੋਹਾਂ ਦੇਸ਼ਾਂ ਦੀ ਸਰਕਾਰਾਂ ਨੂੰ ਮਿਲ ਬੈਠ ਕੇ ਇਸ ਮਸਲੇ ਨੂੰ ਸੁਲਝਾਉਣਾ ਚਾਹੀਦਾ ਹੈ ਭਾਨ ਪ੍ਰਸਾਦ ਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦਾ ਘਰ ਸ੍ਰੀ ਦਰਬਾਰ ਸਾਹਿਬ ਸਾਚ ਖਲ ਸ੍ਰੀ ਹਰਮੰਦਰ ਸਾਹਿਬ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਫਲਸਫਾ ਕਿਰਤ ਕਰੋ ਲਾਮ ਜਪੋ ਵੰਡ ਛਕੋ ਮਾਰਿਆ ਸਿੱਖਾ ਜਗਤੋਤ ਨਾਨਕ ਨਿਰਮਲ ਪੰਥ ਚਲਾਇਆ ਜਿਹੜਾ ਸਮਰਟੀ ਮਨੁੱਖਤਾ ਨੂੰ ਆਪਣੇ ਚਲਾਇਆ ਲੇਂਦਾ ਗੁਰੂ ਨਾਨਕ ਦਾ ਘਰ ਪਰ ਕੱਲ 7 ਤਰੀਕ ਨੂੰ ਜਿਹੜੇ ਖਬਰ ਆਪਾਂ ਸੁਣਦੇ ਆ ਇਹ ਦੇਸ਼ ਦੇ ਪਾਕਿਸਤਾਨ ਭਾਰਤ ਦੀ ਜੰਗ ਦੇ ਅਲਾਲ ਜਾਂ ਇੱਕ ਆਦੂ ਕਾ ਗੋਲੇ ਚੱਲ ਕੇ ਤੇ ਦੋਵਾਂ ਪਾਸੇ ਮਨੁੱਖਤਾ ਦਾ ਨੁਕਸਾਨ ਹੋਇਆ ਇਹ ਕੋ ਚੰਗੀ ਗੱਲ ਨਹੀਂ ਹੈ ਕਿਉਂਕਿ ਜੰਗ ਲੜਨ ਵਾਸਤੇ ਸਿਰਫ ਪੰਜਾਬ ਦੀ ਧਰਤੀ ਨੂੰ ਕਿਉਂ ਚੁਣਿਆ ਜਾਂਦਾ ਹੈ ਜਿਵੇਂ ਕੋਈ ਬੰਦੇ ਵਾਸੀ ਚੜਦਾ ਪੰਜਾਬ ਨਹੀਂਦਾ ਪੰਜਾਬ 1947 ਦੀ ਵੰਡ ਤੋਂ ਲੈ ਕੇ ਅੱਜ ਤੱਕ ਇਹ ਸੰਤਾਪ ਜਿਹੜਾ ਪੰਜਾਬ ਹੀ ਭੋਗ ਰਿਹਾ ਹੈ ਗੁਜਰਾਤ ਦਾ ਇਲਾਕਾ Rajasthan ਦਾ ਬਾਰਡਰ ਜੇ ਸਰਕਾਰ ਨੂੰ ਲੜਾਈ ਲੜਨ ਦਾ ਸ਼ੌਕ ਹੈ ਤੇ ਉਹਨਾਂ ਰਸਤੇ ਤੋਂ ਲੜਾਈ ਲੜਿਆ ਜਾਵੇ ਜਿਹੜੇ ਸਮੁਤਿ ਮੋਸਤਾਨ ਆਪਣੇ ਕਲਾਵੇ ਵਿੱਚ ਲੈਦੇ ਨੇ ਲਾਲਕ ਨਾਮ ਚੜਵੀਂ ਕਲਾ ਤੇਰੇ ਬਾਣੇ ਸਵਤ ਦਾ ਪੜਾ ਬਾਰ ਬਾਰ ਉਹਨਾਂ ਨੂੰ ਸੁਖੀ ਵਸਦੇ ਲੋਕਾਂ ਨੂੰ ਪਤਾ ਨਹੀਂ ਇਸ ਤੋਂ ਪਹਿਲਾਂ ਕਿੰਨੀ ਵਾਰੀ ਉਜਾੜਿਆ ਗਿਆ ਤੇ ਉਹਨਾਂ ਲੋਕਾਂ ਨੂੰ ਪੁੱਛਿਆ ਜਾਵੇ ਜਿਹੜੇ ਬਾਰਡਰਾਂ ਦੇ ਉੱਤੇ ਗੁਰੂ ਲਾਲਕ ਪਾਸ਼ਾ ਵਾਲੇ ਦੇ ਅਸੇ ਅਨਸਾਰ ਕੀਰਤ ਕਰਦੇ ਨੇ ਆਪਣੇ ਜ਼ਿੰਮੇਵਾਰ ਦੁਕਾਨਦਾਰੀ ਵਪਾਰ ਕਾਰੋਬਾਰ ਚਲਾਉਂਦੇ ਨੇ ਤੇ ਉਹਨਾਂ ਨੂੰ ਆਪਣੇ ਘਰ ਛੱਡ ਕੇ ਆਪਣੇ ਰਿਸ਼ਤੇਦਾਰਾਂ ਕੋਲ ਜਾਣ ਵਾਸਤੇ ਮਜਬੂਰ ਹੋਣਾ ਪੈ ਰਿਹਾ ਹੈ ਇਸ ਕਰਕੇ ਦੋਨੋਂ ਪਾਸਿਆਂ ਦੀ ਸਰਕਾਰਾਂ ਨੂੰ ਇਸ ਗੱਲ 'ਤੇ ਵੱਲ ਧਿਆਨ ਦੇਣਾ ਚਾਹੀਦਾ ਹੈ ਕਿ ਭਾਈ ਮਨੁੱਖਤਾ ਦਾ ਕਾਰਨ ਨਾ ਕਰੋ ਵੱਟੋ ਵੱਟ ਆਪਸ ਵਿੱਚ ਬੈਠ ਕੇ ਜੇ ਇਹ ਮਸਲੇ ਸੁਲਝਾਏ ਜਾ ਸਕਦੇ ਜੇ ਪਾਲ گاਵ ਘਟਨਾ ਦੀ ਗੱਲ ਕਰੀਏ ਤੇ ਬਹੁਤ ਦੁਖਦਾਈ ਘਟਨਾ ਹੈ ਪਰ ਕਿਉਂ ਲੋਕ ਕਿਥੋਂ ਆਏ ਕਿਸੇ ਦੱਸਿਆ ਕਿਉਂਕਿ ਬਹੁਤੇ ਲੋਕ ਤੇ ਕਹਿ ਰਹੇ ਕਿ ਭਾਰਤ ਦੇ ਵਿੱਚ ਰੁਪਏ ਨੇ ਤੇ ਜੇ ਸਾਨੂੰ ਇਹਨਾਂ ਪਤਾ ਕਿ ਸਾਨੂੰ ਤਗੜਾ ਸੌਣ ਚ ਆ ਰਹੀਆਂ ਤੇ ਭਾਰਤ ਸਰਕਾਰ ਨੂੰ ਇਹ ਪਤਾ ਲੱਗ ਗਿਆ ਕਿ ਪਾਕਿਸਤਾਨ ਦਾ ਇੱਕ ਪਾਇਲਟ ਜਿਹੜਾ ਉਹਨੇ ਆਪਣਾ ਸਾਰਾ ਪਰਿਵਾਰ ਜੂ ਯਾਰਕ ਖੇਹਲਾਨੀ ਜਗ੍ਹਾ ਤੇ ਭੇਜ ਦਿੱਤਾ ਯੂਐਸਏ ਭੇਜ ਦਿੱਤਾ ਤੇ ਸਾਨੂੰ ਇਹਨਾਂ ਪਤਾ ਲੱਗਿਆ ਕਿ ਤਹਿਰਗਾਮ ਦੇ ਵਿੱਚ ਕੱਦਲਾ ਕਰਨ ਵਾਲੇ ਜਿਹੜੇ ਉਹ ਕਿੱਥੇ ਚਲੇ ਗਏ ਤੇ ਪੀਸਲਪੁਰਾ ਦੇ ਵਿੱਚ ਸਿੱਖ ਮਾਰੇ ਗਏ ਉਹਨਾਂ ਦਾ ਕਿਸੇ ਨੇ ਕਦੀ ਧਿਆਨ ਨਹੀਂ ਕੀਤਾ ਦਿੱਲੀ ਵਿੱਚ ਦੰਗੇ ਹੋਏ ਉਹਨਾਂ ਦੀ ਕਿਸੇ ਨੇ ਕੋਈ ਪੜਤਾਲ ਨਹੀਂ ਕੀਤੀ ਅੱਜ ਜਦ ਲੱਗ ਰਹੀ ਅਸਾਰ ਨੇ ਤੇ ਸਿੱਖ ਗੁਰੂਆਂ ਦਾ ਵਾਸਤਾ ਪਾਇਆ ਜਾ ਰਿਹਾ ਹੈ ਸਿੱਖਾਂ ਦੀਆਂ ਕੁਰਬਾਨੀਆਂ ਦਾ ਕੀਤਾ ਆ ਗਿਆ ਅੱਜ ਤੱਕ ਕਿਸੇ ਨੇ ਸਿੱਖਾਂ ਦੀਆਂ ਕੁਰਬਾਨੀਆਂ ਦੀ ਯਾਦ ਹੀ ਨਹੀਂ ਆਈ ਕਿ ਸਿੱਖ ਕਿੰਨੇ ਕਾਲੇ ਪਾਣੀ ਗਏ ਕਿੰਨੇ ਨੂੰ ਦੇਸ਼ ਨਿਕਾਲਾ ਕੀਤਾ ਕਿੰਨੀਆਂ ਦੀਆਂ ਪ੍ਰਾਪਰਟੀਆਂ ਖੁਰਕ ਕੀਤੀਆਂ ਤੇ ਜਿਨ੍ਹਾਂ ਨੇ ਇਸ ਦੇਸ਼ ਵਾਸਤੇ ਹੱਸ ਕੇ ਫਾਸੀ ਦੇ ਰਸੇ ਤੇ ਮੇ ਉਹਨਾਂ ਨੇ ਵਾਰ-ਵਾਰ ਉਜਾੜਨ ਲਈ ਵਾਸਤੇ ਸਮਝਦੇ ਹਕੂਮਤਾਂ ਨੇ ਕਿ ਜਿਹੜਾ ਤਹਈਆ ਕੀਤਾ ਹੈ ਅੱਜ ਦਾ ਨਹੀਂ 553 ਸਾਲ ਪਹਿਲਾਂ ਜਿਹੜਾ ਗੁਰੂ ਲਾਲ ਪਾਤਸ਼ਾਹ ਮਹਾਰਾਜ ਨੇ ਜੰਜੀਰ ਦਾ ਖੰਨਣ ਕੀਤਾ ਸੀ ਕਿ ਭਾਈ ਜੇ ਜਨੇਊ ਪੌਣਾ ਹੀ ਆ ਤੇ ਛੁੱਭ ਬਣਾਵਾ ਜਿਵੇਂ ਪਾਓ ਕਿ ਜਨੇਊ ਜਿਹੜਾ ਹੈ ਉਹ ਇਹੋ ਜਿਹਾ ਹੋਣਾ ਚਾਹੀਦਾ ਹੈ ਸਬਰ ਸੰਤੋਖ ਵਾਲਾ ਹੋਵੇ ਜੱਤਤ ਵਾਲਾ ਹੋਵੇ ਤੇ ਸਾਧੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਪਾੜਿਆਂ ਨੂੰ ਕਿਹਾ ਸੀ ਕਿ ਇਹ ਜਨੇਊ ਜੀਕਾ ਹਰਿਤਾ ਪਾਂਡੇ ਘਾਤ ਇਹ ਉਸ ਟਾਈਮ ਤੋਂ ਇਸ ਭਾਰਤ ਦੇ ਅਣਖੀ ਗੈਰਤੀ ਭਰੇ ਹੋਏ ਲੋਕਾਂ ਦੇ ਹਿਰਦੇ ਜਿਹੜੇ ਆ ਉਹਨਾਂ ਨੂੰ ਦਬਾਉਣ ਵਾਸਤੇ ਯਤਨ ਕਰ ਰਿਹਾ ਆ 553 ਸਾਲ ਤੋਂ ਤੇ ਜੇ ਭਾਈ ਲੜਦਾ ਹੀ ਆ ਤੇ ਜਿਵੇਂ ਕਿ ਮਹਾਨਕ ਪਾਤਸ਼ਾਹ ਮਹਾਰਾਜ ਨੇ ਬਾਬਰ ਨੂੰ ਜਾਬਰ ਕਿਹਾ ਸੀ ਨਾ ਤੇ ਉਸ ਤਰ੍ਹਾਂ ਸਿੱਧੇ ਹੋ ਕੇ ਉਹਨਾਂ ਦੇ ਨਾਲ ਲੜੋ ਇਹ ਜਿਹੜੀ ਆਰਮ ਉਹ ਮੁਖਤਾ ਜਿਹੜੇ ਆਰਮ ਕਰਤ ਕਰਨ ਵਾਲੇ ਨਾਮ ਜਪਣ ਵਾਲੇ ਵੰਦ ਕੇ ਛਕਣ ਵਾਲੇ ਉਹ ਭਾਵੇਂ ਪੰਜਾਬ ਦਾ Hindu ਹੈ ਭਾਵੇਂ ਪੰਜਾਬ ਦਾ Musalman ਹੈ ਤੇ ਪੰਜਾਬ ਦੇ ਭਾਵੇਂ ਪੰਜਾਬ ਦਾ ਸਾਈ ਜੈਨੂ ਬੋਧੀ ਕਿਸੇ ਵੀ ਧਰਮ ਨਾਲ ਸੰਬੰਧਿਤ ਹੈ ਪੰਜਾਬ ਦੇ ਲੋਕ ਜਿਹੜੇ ਨੇ ਸਾਰੇ ਸਰਬੱਤ ਦਾ ਭਲਾ ਮੰਗਦੇ ਆ ਸਰਬੱਤ ਦਾ ਭਾਵ ਕੇ ਵਿਸ਼ਵ ਭਰ ਦਾ ਭਲਾ ਇਸ ਕਰਕੇ बार-बार ਇਹਨਾਂ ਲੋਕਾਂ ਨੂੰ ਪਰੇਸ਼ਾਨ ਨਾ ਕਰੋ ਕਿ ਭਾਵੇਂ ਸ਼ੌਕ ਹੈ ਜੰਗ ਲੜਨ ਦਾ ਤੇ ਭਾਈ ਆਪਣੇ ਰਸਤੇ ਗੁਜਰਾਤ ਦੇ ਰਾਜਸਥਾਨ ਦੇ ਰਸਤੇ ਤੇ ਜਾ ਕੇ ਲੜੋ ਮੋ ਨਾਲਕ ਸਾਹਿਬ ਕਿਰਪਾ ਕਰਨ ਜਿੱਤੇ ਪਾਕਿਸਤਾਨ ਦੇ ਲੋਕਾਂ ਦਾ ਵੀ ਨੁਕਸਾਨ ਹੋਇਆ ਉੱਥੇ ਭਾਰਤ ਦੇ ਵੀ ਪੁਲਛ ਜ਼ਿਲ੍ਹੇ ਦੇ ਵਿੱਚ ਗੁਰੂ ਘਰ ਦੇ ਗਰੰਤੀ ਸਿੰਘ ਜਿਹੜੇ ਆ ਉਹਨਾਂ ਨੂੰ ਸ਼ਹਾਦਤ ਦਾ ਜਾਨ ਪੀਣਾ ਪਿਆ ਪੀਰਤਨ ਕਰਦੇ ਆ ਜਦੋਂ ਕੋਈ ਪਹਿਲਾ ਆਰਮੀ ਦੇ ਵੀ ਤੋਂ ਰਿਟਾਇਰ ਹੋਏ ਤੋਂ ਫਿਰ ਪੁਲਛ ਦੇ ਗੁਰਦੁਆਰੇ ਵਿੱਚ ਰਾਗੀ ਸਿੰਘ ਜੋ ਸੇਵਾ ਲਿਭਾ ਰਹੇ ਸੀ ਇਸ ਕਰਕੇ ਗੁਰੂ ਸਾਹਿਬ ਕਿਰਪਾ ਕਰਨ ਸਮੁੱਚੀ ਮਨੁੱਖਤਾ ਦੇ ਵਿੱਚ ਸ਼ਾਂਤੀ ਜਿਤੇ ਪੰਜ ਪਿਆਰੇ ਸਹਿਬਾਲਾ ਪਾਸਾ ਸੰਗਤ ਨੇ ਵੀ ਅਮਰ ਸੰਚਾਰ ਸਮਾਜ ਨੂੰ ਵੀ ਅਰਦਾਸ ਕਰਾਈ ਏ ਗੁਨਾਹਕ ਨਾਮ ਚੜਵੀਂ ਕਲਾ ਤੇਰੇ ਭਾਰੇ ਸਬਦ ਦਾ ਪਲਾ ਉਥੇ ਆਪਾਂ ਸਾਰੇ ਪ੍ਰਭਾ ਦੇ ਭਲੇ ਦੀ ਅਰਦਾਸ ਕਰੀਏ ਸਿੱਖ ਡਰਦਾ ਨਹੀਂ ਏ ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਸੱਚ ਦਾ ਮਾਰਗ ਦੱਸਿਆ ਕਿ ਬੋਲੀਏ ਸੱਚ ਧਰਮ ਝੂਠ ਨਾ ਬੋਲੀਏ ਪਰ ਨਜਾਇਜ਼ ਜੋ ਕਿਸੇ ਗਲਤ ਤਰੀਕੇ ਨਾਲ ਸੁਖੀ ਵਸਦੇ ਲੋਕਾਂ ਨੂੰ ਉਜਾੜਨ ਦੀ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉਹ ਮਾਰੀ ਗਿਆ ਨਾ ਭਾਈ ਦੋਆ ਦੇਸ਼ਾਂ ਦੀ ਸਰਕਾਰਾਂ ਨੂੰ ਮਿਲ ਬੈਠ ਕੇ ਇਸ ਮਸਲੇ ਨੂੰ ਸੁਲਝਾਉਣਾ ਚਾਹੀਦਾ ਹੈ। ਸਤਿ ਪ੍ਰਸਾਦ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦਾ ਘਰ ਸ੍ਰੀ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਸੰਸਥਾ ਕਿਰਤ ਕਰੋ ਨਾਮ ਜਪੋ ਵੰਡ ਛਕੋ ਮਾਰਿਆ ਸਿਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ ਜਿਹੜਾ ਸਮੁੱਚੀ ਮਨੁੱਖਤਾ ਨੂੰ ਆਪਣੇ ਚਲਾਇਆ ਲੈਂਦਾ ਗੁਰੂ ਨਾਨਕ ਦਾ ਘਰ पर कल 7 ਤਰੀਕ ਨੂੰ ਜਿਹੜੀ ਖਬਰ ਆਪਾਂ ਸੁਣਦੇ ਆਂ ਇਹ ਦੇਸ਼ ਦੇ ਪਾਕਿਸਤਾਨ ਭਾਰਤ ਦੀ جنگ ਦੇ ਲਾਲ ਜਾਂ ਇੱਕ ਦੂਜੇ ਦੇ ਗੋਲੇ ਚੱਲ ਕੇ ਤੇ ਬੇਪਾਸੇ ਮਨੁੱਖਤਾ ਦਾ ਨੁਕਸਾਨ ਹੋਇਆ ਇਹ ਕੋ ਚੰਗੀ ਗੱਲ ਨਹੀਂ ਹੈ ਕਿਉਂਕਿ ਜੰਗ ਲੜਨ ਵਾਸਤੇ ਸਿਰਫ ਪੰਜਾਬ ਦੀ ਧਰਤੀ ਨੂੰ ਹੀ ਚੁਣਿਆ ਜਾਂਦਾ ਹੈ ਜਦੋਂ ਕੋਈ ਦੋਨੇ ਵਾਸੀ ਪੜਦਾ ਪੰਜਾਬ ਨਹੀਂਦਾ ਪੰਜਾਬ 1947 ਦੀ ਵੰਡ ਤੋਂ ਲੈ ਕੇ ਅੱਜ ਤੱਕ ਤੇ ਸੰਤਾਪ ਜਿਹੜਾ ਪੰਜਾਬ ਹੀ ਭੋਗ ਰਿਹਾ ਏ ਗੁਜਰਾਤ ਦਾ ਇਲਾਕਾ Rajasthan ਦਾ ਬਾਰਡਰ ਜੇ ਸਰਕਾਰ ਨੂੰ ਲੜਾਈ ਲੜਨ ਦਾ ਸ਼ੌਕ ਆ ਤੇ ਉਹਨਾਂ ਰਸਤੇ ਤੋਂ ਲੜਾਈ ਨਿੜਿਆ ਜਾਏ ਜਿਹੜੀ ਸਮੁੱਚੀ ਮਨੁੱਖਤਾ ਨੇ ਆਪਣੇ ਕਲਾਵੇ ਵਿੱਚ ਲੈਂਦੇ ਨੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਭਤ ਦਾ ਕਲਾ ਬਾਰ-ਬਾਰ ਉਹਨਾਂ ਨੂੰ ਕੁਝ ਵਾਸਤੇ ਲੋਕਾਂ ਨੂੰ ਪਤਾ ਨਹੀਂ ਇਸ ਤੋਂ ਪਹਿਲਾਂ ਕਿੰਨੀ ਵਾਰੀ ਉਹ ਜਾੜਿਆ ਗਿਆ ਤੇ ਉਹਨਾਂ ਲੋਕਾਂ ਨੂੰ ਪੁੱਛਿਆ ਜਾਵੇ ਜਿਹੜੇ ਬਾਰਡਰਾਂ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਵਾਲੇ ਦੇ ਐਸੇ ਅਨੁਸਾਰ ਕੀਰਤ ਕਰਦੇ ਨੇ ਆਪਣੇ ਜ਼ਿੰਮੇਵਾਰ ਦੁਕਾਨਦਾਰੀ ਵਪਾਰ ਪਰਿਵਾਰ ਚਲਾਉਂਦੇ ਨੇ ਤੇ ਉਹਨਾਂ ਨੂੰ ਆਪਣੇ ਘਰ ਛੱਡ ਕੇ ਆਪਣੇ ਰਿਸ਼ਤੇਦਾਰਾਂ ਕੋਲ ਜਾਣ ਵਾਸਤੇ ਮਜਬੂਰ ਹੋਣਾ ਪੈ ਰਿਹਾ ਹੈ ਇਸ ਕਰਕੇ ਦੋਨੋਂ ਪਾਸਿਆਂ ਦੀ ਸਰਕਾਰਾਂ ਨੂੰ ਇਸ ਗੱਲ 'ਤੇ ਵੀ ਧਿਆਨ ਦੇਣਾ ਚਾਹੀਦਾ ਹੈ ਕਿ ਭਾਈ ਮਨੁੱਖਤਾ ਦਾ ਕਾਰ ਨਾ ਕਰੋ ਵੱਧ ਤੋਂ ਵੱਧ ਆਪਸ ਵਿੱਚ ਬੈਠ ਕੇ ਜੇ ਇਹ ਮਸਲੇ ਸੁਲਝਾਏ ਜਾ ਸਕਦੇ ਜੇ ਪਹਲਗਾਮ ਘਰਨਾ ਦੀ ਗੱਲ ਕਰੀਏ